ਦੋਸਤੋ, ਗੁਰੂ ਸਾਹਿਬ ਜਾਮਨੀ ਸਾਹਿਬ ਬਜੀਦਪੁਰ ਫਿਰੋਜ਼ਪੁਰ ਰੋਡ ਤੇ ਸਥਿਤ ਹੈ ਇਹ ਗੁਰਦੁਆਰਾ ਸਾਹਿਬ। ਜਦੋਂ ਮੁੱਦਕੀ ਤੋਂ ਆਉਣੇ ਆ ਤਾਂ ਫਿਰੋਜ਼ਪੁਰ ਵੱਲ ਨੂੰ ਜਾਂਦੇ ਆ ਤਾਂ ਖੱਬੇ ਹੱਥ ਸਥਿਤ ਹੈ। ਦਰਸ਼ਨ ਜ਼ਰੂਰ ਕਰਕੇ ਆਇਓ। ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਹੈ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਬਜੀਦਪੁਰ। ਇਹ ਸਥਾਨ ਤੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੇ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਆਪਣੇ ਚਰਨ ਪਾ ਕੇ ਧਰਤੀ ਨੂੰ ਭਾਗ ਲਾਏ ਸੀ। ਇਤਿਹਾਸ ਗਵਾਹ ਕਿ ਕਿਵੇਂ ਇੱਕ ਜੱਟ ਨੇ ਬਾਣੀਏ ਕੋਲੋਂ ਦਸਮ ਪਿਤਾ ਨੂੰ ਜਾਮਨੀ ਦੇ ਕੇ ਕਰਜ਼ਾ ਲਿਆ, ਪਰ ਕੁਝ ਕਾਰਨਾਂ ਕਰਕੇ ਉਹਦੀ ਮੌਤ ਹੋ ਗਈ ਤੇ ਉਹ ਵਾਪਸ ਨਾ ਦੇ ਸਕਿਆ। ਉਹ ਜੱਟ ਮਰ ਕੇ ਤਿੱਤਰ ਦੀ ਜੂਨ ਪੈ ਗਿਆ ਔਰ ਬਾਣੀਆ ਬਾਜ ਦੀ ਜੂਨ ਪੈ ਗਿਆ। ਇਸ ਸਥਾਨ ਤੇ ਬਾਜ ਕੋਲੋਂ ਤਿੱਤਰ ਨੂੰ ਮਰਵਾ ਕੇ ਗੁਰੂ ਸਾਹਿਬ ਨੇ ਆਪਣੀ ਜਾਮਣੀ ਉਤਾਰੀ ਸੀ। ਇਸ ਤੋਂ ਬਾਅਦ ਇਸ ਸਥਾਨ ਦਾ ਨਾਮ ਗੁਰੂ ਸਾਹਿਬ ਗੁਰੂਸਰ ਜਾਮਨੀ ਸਾਹਿਬ ਪੈ ਗਿਆ। ਇੱਥੇ ਇੱਕ ਜੰਡ ਵੀ ਸਥਿਤ ਹੈ, ਉਹ ਜੰਡ ਅੱਜ ਵੀ ਹਰਿਆ ਭਰਿਆ ਹੈ, ਜਿਸ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਆਪਣਾ ਘੋੜਾ ਬੰਨਿਆ ਕਰਦੇ ਸੀ। ਆਹ ਤੁਸੀਂ ਦੇਖ ਸਕਦੇ ਹੋ, ਉਹ ਜੰਡ ਅੱਜ ਵੀ ਹਰਿਆ ਭਰਿਆ। ਤੇ ਇੱਥੇ ਗੁਰੂ ਸਾਹਿਬ ਦੇ ਘੋੜੇ ਨੇ ਪੌੜ ਮਾਰ ਕੇ ਜਲ ਕੱਢਿਆ ਸੀ ਇਸ ਸਥਾਨ ਤੇ। ਜਿੱਥੇ ਜਲ ਕੱਢਿਆ ਸੀ ਉਸ ਅਸਥਾਨ ਤੇ ਸਰੋਵਰ ਬਣਿਆ ਹੋਇਆ ਹੈ ਤੇ ਇੱਥੇ ਐਤਵਾਰ ਨੂੰ ਤੇ ਬਸੰਤ ਪੰਚਮੀ ਨੂੰ ਮੇਲਾ ਲੱਗਦਾ ਹੈ ਤੇ ਅੰਮ੍ਰਿਤ ਵੀ ਛਕਾਇਆ ਜਾਂਦਾ ਹੈ। ਇਤਿਹਾਸਕ ਗੁਰਦੁਆਰਾ, ਇਤਿਹਾਸ ਦੇ ਮੁਤਾਬਕ ਦੱਸ ਰਿਹਾ। ਸੋ ਆਪਾਂ ਜਿਹੜਾ ਲੈਣਾ ਦੇਣਾ ਆਪਾਂ ਨੂੰ ਅਗਲੇ ਜਨਮ ਵੀ ਦੇਣਾ ਪੈਂਦਾ। ਗੁਰੂ ਸਾਹਿਬ ਨੇ ਇਹੀ ਇਸ ਗੁਰਦੁਆਰੇ ਦੀ ਜਿਹੜਾ ਇਤਿਹਾਸ ਆ ਉਹ ਤੋਂ ਸਿੱਖਣ ਨੂੰ ਮਿਲਦਾ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਵਾਹਿਗੁਰੂ ਜ਼ਰੂਰ ਲਿਖਿਓ ਤੇ ਆਪਣਾ ਪੇਜ ਤੇ ਆਪਣਾ YouTube channel follow subscribe ਕਰ।